ਵਿੱਚ ਨਾ ਤੁਸੀਂ ਦੇਖ ਸਕਦੇ ਹੋ ਵੀ ਇਹ ਆਦਮੀ ਚੌਦਾਂ ਸਾਲਾਂ ਬਾਅਦ ਪੰਜਾਬ ਵਾਪਸ ਆਉਂਦਾ ਹੈ ਤੇ ਤੁਸੀਂ ਉਸ ਦੀ ਮਾਤਾ ਨੂੰ ਵੀ ਦੇਖ ਸਕਦੇ ਹੋ ਵੀ ਉਹ ਬਜ਼ੁਰਗ ਹੋ ਚੁੱਕੇ ਨੇ ਤੇ ਖੁਦ ਉਹ ਆਦਮੀ ਵੀ ਬਜ਼ੁਰਗ ਹੋ ਚੁੱਕਿਆ ਹੈ। ਪੁੱਤ ਜਿੰਨੀ ਮਰਜ਼ੀ ਉਮਰ ਦੇ ਹੋ ਜਾਣ, ਪਰ ਮਾਂ ਲਈ ਤਾਂ ਹਮੇਸ਼ਾ ਬੱਚੇ ਹੀ ਰਹਿੰਦੇ ਨੇ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸੋ। ਆਹ ਵੀਡੀਓ ਨਾ ਅੱਜ ਤੱਕ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਵੀ ਬੇਬੇ ਬਾਪੂ ਦੇਖੋ ਨੱਚ ਰਹੇ ਨੇ ਤੇ ਕਿੰਨਾ ਖੁਸ਼ ਨਜ਼ਰ ਆ ਰਹੇ ਨੇ। ਉਮਰਾਂ ਦੇ ਨਾਲ ਕਦੇ ਵੀ ਪਿਆਰ ਫਿੱਕਾ ਨਹੀਂ ਪੈਂਦਾ। ਇਹਨਾਂ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਆਹ ਵੀਡੀਓ ਨੂੰ ਦੇਖ ਕੇ ਨਾ ਕਿੰਨਾ ਦਿਲ ਖੁਸ਼ ਹੁੰਦਾ ਹੈ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਵੀ ਇਸ ਵੀਰ ਦੇ ਘਰ ਧੀ ਨੇ ਜਨਮ ਲਿਆ ਤੇ ਕਿੰਨਾ ਵਧੀਆ ਸਵਾਗਤ ਕੀਤਾ ਇਸ ਵੀਰ ਨੇ ਆਪਦੇ ਘਰ ਆਈ ਧੀ ਦਾ। ਬਹੁਤ ਵਧੀਆ ਸੋਚ ਹੈ ਇਸ ਵੀਰੇ ਦੀ। ਇਸ ਵੀਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਹ ਹਮੇਸ਼ਾ ਇਦਾਂ ਹੀ ਖੁਸ਼ ਰਹਿਣ। ਤੇ ਧੀ ਦਾ ਰਿਸ਼ਤਾ ਸਭ ਤੋਂ ਅਨਮੋਲ ਰਿਸ਼ਤਾ ਹੁੰਦਾ ਹੈ। ਤੁਸੀਂ ਇਸ ਵੀਡੀਓ ਵਿੱਚ ਵੇਖ ਸਕਦੇ ਹੋ ਵੀ ਜਦੋਂ ਇਸ ਕੁੜੀ ਦੀ ਡੋਲੀ ਤੁਰਦੀ ਹੈ, ਤੁਸੀਂ ਉਸ ਦੇ ਪਿਤਾ ਨੂੰ ਤੇ ਉਸ ਦੇ ਭਰਾ ਨੂੰ ਵੀ ਦੇਖ ਸਕਦੇ ਹੋ ਵੀ ਕਿੰਨਾ ਇਮੋਸ਼ਨਲ ਹੋ ਜਾਂਦੇ ਨੇ। ਧੀਆਂ ਬਹੁਤ ਜ਼ਿਆਦਾ ਲਾਡ ਪਿਆਰ ਨਾਲ ਪਾਲੀਆਂ ਵੀਆਂ ਹੁੰਦੀਆਂ। ਜਦੋਂ ਇਹਨਾਂ ਨੂੰ ਵਿਆਹ ਕੇ ਬਗਾਨੇ ਘਰ ਤੋਰਨਾ ਹੋਵੇ ਤਾਂ ਬਹੁਤ ਵੱਡਾ ਦਿਲ ਕਰਨਾ ਪੈਂਦਾ। ਪਿਓ ਧੀ ਦੇ ਰਿਸ਼ਤੇ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।